ਗਿਆਨ ਸੁਲਾਖਾ ਦੇਵ ਲੋਚਨ, ਕਰਹਿ ਤਮ ਅਗਿਆਨ ਵਿਮੋਚਨ। ਨਿਰਾਵਰਨ ਧਰੇ ਕਰੇ ਜੋ ਸ੍ਰੀ ਗੁਰ, ਨਮੋ ਨਮੋ ਤੇ ਚਰਨ ਧਾਰਿ ਉਰ। ਜੋ ਅਗਿਆਨਤਾ ਰੂਪੀ ਅੰਧੇਰੇ ਨੂੰ ਦੂਰ ਕਰਦੇ ਹਨ ਅਥਵਾ ਗਿਆਨ ਦਾ ਚਾਨਣਾ ਬਰਸਾਤੇ ਹਨ, ਜੀਵ ਦੀ ਬੁੱਧੀ ਕੋ ਨਿਰਮਲ ਕਰਦੇ ਹਨ। ਐਸੇ ਗੁਰੂਜਨੋਂ ਕੋ, ਭੇਖ ਭਗਵਾਨ ਕੋ, ਭੇਖ ਭਗਵਾਨ ਕੋ, ਉਨਕੇ ਚਰਨੋਂ ਮੇਂ ਬਾਰ ਬਾਰ ਨਮਸਕਾਰ ਹੈ, ਨਮਸਕਾਰ ਹੈ। ਗ੍ਰੰਥ ਬਹੁਤ ਸਾਰੇ ਹਨ, ਜਿਨ੍ਹਾਂ ਦੇ ਵਿੱਚ ਗੁਰੂ ਪੁਰਸ਼ਾਂ ਨੇ ਬਹੁਤ ਹੀ ਗਿਆਨ ਪ੍ਰਗਟ ਕੀਤਾ ਹੈ। ਐਸੇ ਗਿਆਨ ਸੰਸਾਰੀ ਜੀਵਾਂ ਵਾਸਤੇ, ਤਾਰਨ ਵਾਸਤੇ ਬੜੇ ਜਿੱਥੇ ਹੋਰ ਪਰਉਪਕਾਰ ਕੀਤੇ ਹਨ, ਬਹੁਤ ਉਪਰਾਲੇ ਕੀਤੇ ਹਨ, ਜੋ ਇਹ ਗ੍ਰੰਥ ਦੀ ਰਚਨਾ ਕੀਤੀ ਹੈ, ਆਪਣੇ ਜੀਵਨ ਦਾ ਅਨੁਭਵ ਦੱਸਿਆ ਹੈ, ਇਨਸਾਨ ਨੂੰ, ਬੰਦੇ ਨੂੰ, ਜੀਵ ਨੂੰ ਗਿਆਨ ਕਰਾਇਆ ਹੈ। ਇਸ ਗ੍ਰੰਥ ਵਿੱਚ ਲਿਖਿਆ ਹੈ, ਦੇ ਵਿੱਚ ਲਿਖਾਰੀ ਨੇ, ਲਿਖਣ ਵਾਲਿਆਂ ਨੇ ਲਿਖਿਆ ਹੈ, ਨ ਅਨਬੰਧ ਪਛਾਨੈ ਜੋ ਲੋ, ਹੈਵ ਨ ਪ੍ਰਵਰਤ ਸੁਘਰ ਨਰ ਤੋਲੋ, ਜਨ ਜੇ ਸੁਣੇ ਪ੍ਰਬੰਧਾ, ਕਹੂੰ ਵਸਤੇ ਤੇ ਅਨਬੰਧਾ। ਹੁਣ ਇਹ ਕਾਵਿਕ ਰਚਨਾ ਹੈ ਤੇ ਕਿ ਕਵੀ ਨੇ ਲਿਖਿਆ, ਇਹਦੇ ਅਰਥ ਕਰੀਏ ਤਾਂ ਬਹੁਤ ਲੰਬਾ ਵਿਸਥਾਰ ਹੋ ਜਾਂਦਾ। ਬੜਾ ਹੀ ਗੂੜ੍ਹ ਗਿਆਨ ਹੈ ਇਸ ਗ੍ਰੰਥ ਦੇ ਵਿੱਚੋਂ। ਗਿਆਨ ਇਤਨਾ ਸਮੋਇਆ ਹੋਇਆ ਹੈ ਕਿ ਜਿੱਦਾਂ ਆਪਾਂ ਘਣੇ ਸੰਗਲਾਂ ਦੇ, ਜੰਗਲਾਂ ਦੇ ਵਿੱਚੋਂ, ਕੰਡਿਆਂ ਦੇ ਵਿੱਚੋਂ, ਝਾੜੀਆਂ ਦੇ ਵਿੱਚੋਂ ਆਪਣਾ ਰਸਤਾ ਬਣਾਉਂਦੇ ਹਾਂ, ਪਗਡੰਡੀਆਂ ਤਿਆਰ ਕਰਕੇ ਅੱਗੇ ਵਧਣ ਵਾਸਤੇ ਆਪਾਂ ਮੰਜ਼ਿਲ 'ਤੇ ਪਹੁੰਚਣਾ ਹੈ, ਗਿਆਨ ਪ੍ਰਾਪਤ ਕਰਨਾ ਹੈ। ਤੇ ਇਸੇ ਤਰ੍ਹਾਂ ਇਹ ਗ੍ਰੰਥ ਦੀ ਰਚਨਾ ਕੀਤੀ ਹੈ, ਇਤਨਾ ਗੂੜ੍ਹ ਗਿਆਨ ਹੈ। ਜਦੋਂ ਆਪਾਂ ਇਹਦੇ ਵਿੱਚੋਂ ਗੁਰੂ ਪੁਰਸ਼ਾਂ ਨੇ ਜੋ ਲਿਖਿਆ ਆ, ਉਹਦੇ ਅਰਥ ਕਰਦੇ ਹਾਂ, ਉਹਨਾਂ ਦਾ ਦੱਸਣ ਦਾ ਭਾਵ ਸਾਨੂੰ ਪਤਾ ਲੱਗਦਾ ਹੈ ਤੇ ਗਾਹਾਂ ਗਾਹਾਂ ਗਿਆਨ ਵੱਧਦਾ ਹੀ ਆ।
ਤੇ ਅੱਗੇ ਅੱਗੇ ਜਿਹੜੀ ਹੈ ਤਰੱਕੀ ਹੁੰਦੀ ਹੈ, ਅੱਗੇ ਜਾ ਕੇ ਤੇ ਰਸਤਾ ਖੁੱਲ੍ਹਦਾ ਆ ਤੇ ਅੱਗੇ ਸਾਨੂੰ ਬਹੁਤ ਕੁਛ ਪ੍ਰਾਪਤ ਹੁੰਦਾ ਹੈ ਦੁਨੀਆ ਬਾਰੇ, ਸੰਸਾਰ ਬਾਰੇ। ਤੇ ਆਪਣੇ ਅੰਦਰਲੀ ਜਿਹੜੀ ਚਾਹਤ ਹੈ, ਅੰਦਰ ਜਿਹੜਾ ਇਨਸਾਨ ਦੇ ਅੰਦਰੋਂ ਸਭ ਕੁਛ ਪ੍ਰਾਪਤ ਹੁੰਦਾ ਹੈ, ਉਹ ਗਿਆਨ ਉਪਜਦਾ ਹੈ, ਪ੍ਰਗਟ ਹੁੰਦਾ ਇਸ ਗਿਆਨ ਰਾਹੀਂ, ਇਸ ਗ੍ਰੰਥ ਰਾਹੀਂ। ਇਹਨਾਂ ਕਾਵਿਕ ਰਚਨਾ ਦੇ ਵਿੱਚ ਕਵੀ ਨੇ ਲਿਖਿਆ ਹੈ, ਨ ਅਨਬੰਧ ਪਛਾਨੈ ਜੋ ਲੋ, ਹੈਵ ਨ ਪਵਿੱਤ ਸੁਗਰ ਨ ਤੋਲੋ। ਜੋ ਜਨ ਜੇ ਸੁਨੇ ਗੋਵਿੰਦਾ, ਕਹੂੰ ਵਸਤੇ ਤੇ ਅਨੰਦਾ। ਅਧਿਕਾਰੀ ਸੰਬੰਧ ਵਿਖੈ ਪ੍ਰਯੋਜਨ ਕਾ ਨਾਮ ਅਨਬੰਧ ਕਹੀਏ। ਅਧਿਕਾਰੀ, ਅਧਿਕਾਰੀ ਕਿਸੇ ਕਹਤੇ ਹੈ? ਅਧਿਕਾਰੀ ਕਿੱਦਾਂ ਬਣਦਾ ਹੈ? ਆਪਾਂ ਕੋਈ ਵੀ ਕਿਸੇ ਵੀ ਮੁਕਾਮ ਤੇ ਪਹੁੰਚਦੇ ਹਾਂ ਤੇ ਬੜੀ ਮਿਹਨਤ ਕਰਨੀ ਪੈਂਦੀ ਹੈ। ਅਧਿਕਾਰੀ ਬਣਨ ਵਾਸਤੇ ਯੋਗਤਾ ਹੋਣੀ ਚਾਹੀਦੀ ਹੈ, ਤਦ ਉਸ ਅਹੁਦੇ ਤੇ ਬੰਦਾ ਪਹੁੰਚਦਾ ਹੈ। ਅਧਿਕਾਰੀ, ਉੱਤਰਾਧਿਕਾਰੀ ਜਾਂ ਉਸ ਜਿਹੜੀ ਟੈਕਨੀਕਲੀ ਜਾਂ ਜਿਵੇਂ ਵੀ ਕੋਈ ਵੀ ਆਪਾਂ ਅਹੁਦਾ ਪ੍ਰਾਪਤ ਕਰਦੇ ਹਾਂ, ਜਿੱਦਾਂ ਕਹਿੰਦੇ ਆ ਵੀ ਵਿਦਆਊਟ ਕੁਆਲੀਫਿਕੇਸ਼ਨ ਨੋਟ ਅਪਾਇੰਟਮੈਂਟ, ਬਿਨਾਂ ਯੋਗਤਾ ਤੇ ਸਾਨੂੰ ਅਹੁਦਾ ਪ੍ਰਾਪਤ ਨਹੀਂ ਹੁੰਦਾ। ਬਹੁਤ ਮਿਹਨਤ ਕਰਕੇ, ਪੜ੍ਹਾਈ ਕਰਕੇ, ਸਟੱਡੀ ਕਰਕੇ, ਤਦ ਕਰਕੇ ਵੱਡੇ ਅਹੁਦੇ ਤੇ ਉਹ ਪਹੁੰਚ ਕਰਕੇ ਤਾਂ ਉਸ ਨੂੰ ਅਧਿਕਾਰ ਪ੍ਰਾਪਤ ਹੁੰਦਾ ਹੈ। ਅਧਿਕਾਰੀ ਬਣਨਾ ਬਹੁਤ ਔਖਾ ਹੈ। ਸੰਬੰਧ, ਸੰਬੰਧ ਜੀਵਨ ਦੇ, ਜ਼ਿੰਦਗੀ ਦੇ ਵਿੱਚ ਸੰਬੰਧ ਦਾ ਜੇ ਟੌਪਿਕ ਲਈਏ ਤਾਂ ਸ਼ਾਮ ਤੱਕ ਵੀ ਆਪਾਂ ਇਸ ਟੌਪਿਕ ਦਾ ਵਿਸਥਾਰ ਕਰੀਏ ਤਾਂ ਬਹੁਤ ਲੰਬਾ ਸਮਾਂ ਲੱਗ ਜਾਂਦਾ। ਤੇ ਸੰਬੰਧ ਜ਼ਿੰਦਗੀ ਦੇ ਵਿੱਚ ਉਸ ਮਾਲਕ ਨਾਲ ਕੀ ਸੰਬੰਧ ਹੈ, ਪਰਮਾਤਮਾ ਨੂੰ ਕਿਵੇਂ ਜਾਣਿਆ ਜਾਂਦਾ, ਕਿਉਂ ਪ੍ਰਾਪਤ ਕੀਤਾ ਜਾਂਦਾ, ਉਸ ਦੀ ਪ੍ਰਾਪਤੀ ਕਿੱਦਾਂ ਹੈ? ਉਹ ਸੰਬੰਧ ਉਸ ਮਾਲਕ ਨਾਲ ਬਣਦੇ ਆ, ਜਾਂ ਅਸੀਂ ਉਹਦਾ ਬਣ ਜਾਈਏ ਜਾਂ ਉਹ ਸਾਨੂੰ ਆਪਣਾ ਬਣਾ ਲਵੇ, ਤਦ ਸਾਡਾ ਸੰਬੰਧ ਬਣਦਾ ਹੈ। ਬੜੇ ਜ਼ਿੰਦਗੀ ਦੇ ਸੰਬੰਧ ਹੈ, ਰਿਸ਼ਤੇਦਾਰੀ, ਸੰਬੰਧ, ਬੰਧੂ, ਦੀਨ, ਮਾਤਾ ਪਿਤਾ, ਸਭ ਹੋਰ ਵੀ ਜ਼ਿੰਦਗੀ ਦੇ ਸੰਬੰਧ। ਜੇ ਇਹਨਾਂ ਸੰਬੰਧਾਂ ਦੀ ਗੱਲ ਕਰੀਏ ਤਾਂ ਇੱਕ ਇੱਕ ਸੰਬੰਧ ਨੂੰ ਉਹਨਾਂ ਦਾ ਆਪਾਂ ਸਬਜੈਕਟ ਲਈਏ ਤਾਂ ਕਾਫੀ ਉਹਦੇ ਚੋਂ ਗਿਆਨ ਪ੍ਰਗਟ ਹੁੰਦਾ ਹੈ। ਇਸ ਇੱਕ ਟੌਪਿਕ ਦਾ ਇਹ ਮਤਲਬ ਨਿਕਲਦਾ। ਸੰਬੰਧ ਵਿਖੇ ਵਿਖਿਆ ਵਿਕਾਰਾਂ ਦੇ ਵਿੱਚ ਜੀਵ ਘੁੰਮਦਾ, ਸੰਸਾਰ ਵਿਖਿਆ ਵਿਕਾਰਾਂ ਦੀ ਖਾਣ ਹੈ, ਇਹਦੇ ਵਿੱਚ ਰਮਿਆ ਹੋਇਆ ਹੈ ਤੇ ਇਹ ਤੋਂ ਬਚਦਾ ਵੀ ਨਹੀਂ ਹੈਗਾ। ਇਹੀ ਸੰਸਾਰ ਵਿਖੇ ਪ੍ਰਯੋਜਨ। ਇਨਸਾਨ ਬੰਦੇ ਦਾ ਦੁਨੀਆ ਤੇ ਆਉਣ ਦਾ ਮਤਲਬ ਕੀ ਹੈ, ਉਹਦਾ ਮਤਲਬ ਕੀ ਹੈ, ਜੀਵਨ ਦਾ ਲਕਸ਼ ਕੀ ਹੈ? ਤੇ ਆਪਾਂ ਗਿਆਨ ਦੀ ਪੌੜੀ ਪ੍ਰਾਪਤ ਕਰਦੇ ਹਾਂ। ਗਿਆਨ ਦੇ ਜ਼ਰੀਏ ਸਾਨੂੰ ਪਤਾ ਲੱਗਦਾ ਹੈ ਕਿ ਮਨੁੱਖਾ ਜਨਮ, ਇਹ ਇਨਸਾਨ ਦੁਨੀਆ ਤੇ ਆਇਆ ਆ, ਇਹ ਮਨੁੱਖਾ ਦੇਹੀ ਮਿਲੀ ਆ, ਬਹੁਤ ਹੀ ਅਮੋਲਕ ਹੀਰਾ ਹੈ। ਤੇ ਖਬਰਿਆ ਕਿੰਨੀਆਂ ਜੂਨਾਂ ਭੁਗਤ ਕਰਕੇ ਤਾਂ ਇਹ ਜਿਹੜੀ ਜੂਨ ਇਨਸਾਨ ਦੀ, ਬੰਦੇ ਦੀ ਜੂਨ ਪ੍ਰਾਪਤ ਹੋਈ ਹੈ। ਤੇ 84 ਲੱਖ ਜੂਨ ਭੁਗਤ ਕਰਕੇ ਇਹ ਬੰਦੇ ਦੀ ਜੂਨ ਮਿਲੀ ਹੈ ਤੇ ਇਹਨੂੰ ਬੰਦਾ ਵਿਅਰਥ ਗਵਾਈ ਜਾਂਦਾ ਉਸ ਮਾਲਕ ਤੋਂ ਦੂਰ ਹੋ ਕੇ। ਤੇ ਜਦੋਂ ਇਹਨੂੰ ਗਿਆਨ ਪ੍ਰਾਪਤ ਹੁੰਦਾ ਹੈ, ਪਤਾ ਲੱਗਦਾ ਕਿ ਇਹ ਮਨੁੱਖ ਜਾਮਾ ਅਮੋਲਕ ਹੀਰਾ ਆ ਤੇ ਇਹਦੀ ਸੰਭਾਲ ਕਰਨੀ ਆ। ਇਸ ਸ੍ਰੇਸ਼ਟ ਜੂਨ ਦੇ ਵਿੱਚ ਹੀ ਇਨਸਾਨ ਨੂੰ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ ਤੇ ਉਹ ਮੁਕਤੀ ਦਾ ਰਸਤਾ ਮਿਲਦਾ ਹੈ ਤੇ ਉਸ ਮੰਜ਼ਿਲ ਤੱਕ ਆਪਾਂ ਪਹੁੰਚਦੇ ਆ ਤੇ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਬੰਦੇ ਦਾ, ਇਨਸਾਨ ਦਾ ਏਮ ਹੁੰਦਾ, ਨਿਸ਼ਾਨਾ ਆ ਕਿ ਪਹੁੰਚਣਾ, ਉਹ ਜੀਵਨ ਦਾ ਲਕਸ਼ ਹੈ। ਲਕਸ਼ ਪੂਰਾ ਕਰਨ ਵਾਸਤੇ, ਪਹੁੰਚਣ ਵਾਸਤੇ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਬਹੁਤ ਸੰਘਰਸ਼ ਕਰਨਾ ਪੈਂਦਾ ਹੈ, ਬਹੁਤ ਹੀ ਜਦੋਜਹਿਦ ਕਰਨੀ ਪੈਂਦੀ ਹੈ। ਜਿਹੜਾ ਕੋਈ ਵੀ ਮੁਕਾਮ ਪਹੁੰਚਣ ਵਾਸਤੇ ਬੜਾ ਹੀ ਕਰਨਾ, ਬੜੀ ਬੜੀ ਮਿਹਨਤ ਕਰਨੀ ਪੈਂਦੀ ਹੈ, ਬਹੁਤ ਕੁਝ ਕਰਨਾ ਪੈਂਦਾ ਜ਼ਿੰਦਗੀ ਦੇ ਵਿੱਚ। ਅਧਿਕਾਰੀ ਸੰਬੰਧ ਵਿਖਿਆ ਪ੍ਰਯੋਜਨ ਕਾ ਨਾਮ ਅਨੁਬੰਧ ਕੀ ਹੈ। जिन अनुबंधों को जान के प्रबंध किए तो ग्रंथों को सुन। विवेकी पुरुषों की ग्रंथों में प्रवृत्ति ਹੁੰਦੀ ਨਹੀਂ।
ਜੋ ਵਿਵੇਕੀ ਪੁਰਸ਼ ਹੁੰਦੇ ਹਨ ਤੇ ਉਹਨਾਂ ਨੂੰ ਸਟੱਡੀ, ਪੜ੍ਹਾਈ ਕਰਨ ਦੀ ਲੋੜ ਪੈਂਦੀ ਨਹੀਂ, ਗ੍ਰੰਥ ਪੜ੍ਹਨੇ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਜਦੋਂ ਇਸ ਅਵਸਥਾ ਤੇ ਇਨਸਾਨ ਪਹੁੰਚਦਾ ਆ ਤੇ ਉਸ ਵੇਲੇ ਇਹ ਦੁਨੀਆਦਾਰੀ ਦੀ ਪੜ੍ਹਾਈ ਜਿਹੜੀ ਹੈ ਖਤਮ ਹੋ ਜਾਂਦੀ ਹੈ। ਅਧਿਕਾਰੀ ਆਦਿ ਗ੍ਰੰਥ ਜਾਣੇ ਬਿਨਾ ਜੀਵ ਸੁਘੜ ਕਹੀਏ। ਤੇ ਅਧਿਕਾਰੀ ਤਦੇ ਹੈ ਤੇ ਆਦਿ ਗ੍ਰੰਥ, ਵੇਦ ਸ਼ਾਸਤਰ ਜਿਹੜੇ ਆਪਾਂ ਪੜ੍ਹਦੇ ਹਾਂ, ਉਹਨਾਂ ਦੀ ਅਧਿਐਨ ਕਰਦੇ ਹਾਂ, ਵਿੱਦਿਆ ਪੜ੍ਹਦੇ ਹਾਂ, ਉਹਨਾਂ ਦੇ ਵਿੱਚੋਂ ਸਾਨੂੰ ਜੋ ਪ੍ਰਾਪਤ ਹੁੰਦਾ ਹੈ ਉਹ ਪੜ੍ਹ ਕੇ ਹੀ, ਵਿੱਦਿਆ ਪੜ੍ਹ ਕੇ ਹੀ ਪ੍ਰਾਪਤ ਹੁੰਦਾ ਹੈ। ਤੇ ਵਿਵੇਕੀ ਪੁਰਖੋਂ ਕੀ ਲੋੜ ਹੀ ਨਹੀਂ ਪੈਂਦੀ। ਦੂਜੇ ਪਾਸੇ ਆ ਜਾਂਦੀ ਹੈ ਨਾ, ਜਿਨ ਅਨੁਬੰਧੋਂ ਕੋ ਜਾਣ ਕੇ ਪ੍ਰਬੰਧ ਕੀਏ ਤੋ ਗ੍ਰੰਥੋਂ ਕੋ ਸੁਣ। ਤੇ ਜਿਹੜਾ ਅਨੁਬੰਧ, ਜਿਹੜਾ ਸਿਰਲੇਖ ਹੈ, ਉਹ ਅਖੀਰ ਤੇ ਜਿਹੜਾ ਸਾਰ ਅੰਸ਼ ਹੈ ਉਹ ਦੱਸਦੇ ਆ ਸਾਨੂੰ, ਤੇ ਉੱਥੇ ਤੱਕ ਪਹੁੰਚਦੇ ਆ ਤੇ ਤੋ ਗ੍ਰੰਥੋਂ ਕੋ ਸੁਣ। ਤੇ ਫਿਰ ਗ੍ਰੰਥਾਂ ਨੂੰ ਪੜ੍ਹਨਾ ਪਊਗਾ, ਸੁਣਨਾ ਪਊਗਾ। ਗ੍ਰੰਥ ਪੜ੍ਹਾਂਗੇ, ਸੁਣਾਂਗੇ, ਉਹਦੇ ਵਿੱਚ ਜਿਹੜਾ ਗਿਆਨ ਸਮੋਇਆ ਹੋਇਆ ਆ ਉਹਦੇ ਵਿੱਚ ਸਾਨੂੰ ਪ੍ਰਾਪਤ ਹੋਊਗਾ। ਪੜ੍ਹਾਂਗੇ ਤਾਂ ਗਿਆਨ ਦੀ ਰੋਸ਼ਨੀ ਪ੍ਰਗਟ ਹੋਊਗੀ ਤੇ ਸਾਡੇ ਜਿਹੜੇ ਅੰਦਰ ਦਾ ਅਤੀਤ ਹੈ ਉਹ ਸਾਡੇ ਸਾਹਮਣੇ ਆਊਗਾ ਕਿ ਉਹ ਪਰਮਾਤਮਾ ਨੂੰ ਮਿਲਣਾ ਤੇ ਮਿਲਣਾ ਇਸ ਜਾਮੇ ਦੇ ਵਿੱਚ ਕਿੱਦਾਂ ਮਿਲਣਾ, ਜਿਹੜਾ ਗੁਰੂ ਪੁਰਸ਼ਾਂ ਨੇ ਉਸ ਮਾਲਕ ਦੀ ਬੰਦਗੀ ਕੀਤੀ, ਨਾਮ ਜਪਿਆ ਤੇ ਉਹਨਾਂ ਨੇ ਕਿੱਦਾਂ ਪ੍ਰਾਪਤ ਕੀਤਾ। ਵਿਵੇਕੀ, ਵਿਵੇਕ ਹੈ, ਵਿਵੇਕੀ ਪੁਰਖੋਂ ਦੀ ਗੱਲ ਕਰਦੇ ਹੈ। ਤੇ ਜਦੋਂ ਇਸ ਅਵਸਥੇ ਵਿੱਚ, ਵਿਵੇਕ ਅਵਸਥਾ ਦੇ ਵਿੱਚ ਬੰਦਾ ਜਾਂਦਾ, ਇਸ ਸਟੇਜ ਨੂੰ ਪਾਉਂਦਾ ਹੈ ਤੇ ਇਹ ਦੁਨੀਆ ਦੀ ਪੜ੍ਹਾਈ ਜਿਹੜੀ ਹੈ ਫੇਲ ਹੋ ਜਾਂਦੀ ਹੈ ਤੇ ਉਹ ਮਾਲਕ ਦੇ ਨਾਲ ਉਹਦੀ ਜੁੜ ਜਾਂਦੀ ਹੈ ਤੇ ਦੁਨੀਆਦਾਰੀ ਤੋਂ ਉਹਦਾ ਨਾਤਾ ਖਤਮ ਹੋ ਜਾਂਦਾ ਤੇ ਉਹ ਅੱਗੇ ਮੰਜ਼ਿਲ ਵੱਲ ਚੱਲਦਾ ਆ, ਤੁਰਦਾ ਆ, ਪੌੜੀ ਪ੍ਰਾਪਤ ਕਰਦਾ ਹੈ, ਆਪਣੇ ਮੰਜ਼ਿਲ ਨੂੰ ਤੱਕਦਾ ਹੈ ਕਿ ਪਹੁੰਚਣਾ ਹੈ।
ਜਿਹੜਾ ਤੁਰ ਪਿਆ, ਚੱਲ ਪਿਆ, ਸਮਝੋ ਪਹੁੰਚ ਗਿਆ। ਤੇ ਗੱਲ ਪਹੁੰਚਣ ਦੀ ਆ ਵੀ ਉੱਥੇ ਆਪਾਂ ਇਹ ਇਨਸਾਨ ਇੰਨੀ ਮਿਹਨਤ ਕਰਦਾ ਹੈ, ਇੱਥੇ ਤੱਕ ਪਹੁੰਚਦਾ ਹੈ, ਕਿੱਦਾਂ ਪਹੁੰਚਦਾ ਹੈ, ਉਹ ਮੰਜ਼ਿਲ ਕਿੱਦਾਂ ਪ੍ਰਾਪਤ ਕਰਦਾ ਹੈ। ਤੇ ਜਦੋਂ ਵਿਵੇਕ ਦੀ ਅਵਸਥਾ ਤੋਂ ਅਗਲੀ ਅਵਸਥਾ ਕਿਹੜੀ ਸ਼ੁਰੂ ਹੁੰਦੀ ਹੈ? ਵਿਵੇਕ। ਵਿਵੇਕ ਬੁੱਧੀ ਪ੍ਰਾਪਤ ਹੁੰਦੀ ਹੈ ਇਨਸਾਨ ਨੂੰ, ਬੰਦੇ ਨੂੰ, ਤਾਂ ਇਹ ਦੁਨੀਆਂਦਾਰੀ ਦੀ ਪੜ੍ਹਾਈ, ਦੁਨੀਆਂਦਾਰੀ ਦੇ ਕਾਰ ਵਿਹਾਰ, ਇਹ ਦੁਨੀਆਂਦਾਰੀ ਨਾਲੋਂ ਨਾਤਾ ਸੰਬੰਧ ਅਲੱਗ ਹੋ ਜਾਂਦਾ ਹੈ। ਤੇ ਵੈਰਾਗ ਦੇ ਵਿੱਚ, ਵਿਵੇਕ ਦੇ ਵਿੱਚ ਐਸਾ ਉਸਨੂੰ ਪ੍ਰਾਪਤ ਹੁੰਦਾ ਆ, ਪ੍ਰਾਪਤ ਹੁੰਦਾ। ਪਹਿਲਾਂ ਇਨਸਾਨ ਦੀ ਇਹ ਅਵਸਥਾ ਬਣਦੀ ਹੈ, ਮੰਜ਼ਿਲ, ਪਹਿਲੀ ਮੰਜ਼ਿਲ, ਫਿਰ ਅਗਲੀ ਮੰਜ਼ਿਲ, ਫਿਰ ਅਗਲੀ ਮੰਜ਼ਿਲ ਤੇ ਅੱਗੇ ਚੌਥੀ ਮੰਜ਼ਿਲ ਪ੍ਰਾਪਤ ਹੁੰਦੀ ਹੈ, ਤਦ ਉਹ ਆਪਣੇ ਮੁਕਾਮ 'ਤੇ ਪਹੁੰਚਦਾ ਹੈ। ਜਿਹੜਾ ਉਹਦਾ ਲਕਸ਼ ਹੈ, ਉਹ ਲਕਸ਼ ਨੂੰ ਪੂਰਾ ਕਰਨ ਵਾਸਤੇ ਤੇ ਉੱਥੇ ਤੱਕ ਪਹੁੰਚਦਾ ਤੇ ਪਹੁੰਚਣ ਵਾਸਤੇ ਤੇ ਇਹ ਸਾਨੂੰ ਗੁਰੂ ਪੁਰਸ਼ਾਂ ਨੇ ਸਾਨੂੰ ਮਾਰਗ ਦਿਖਲਾਇਆ ਆ। ਉਹਨਾਂ ਨੇ ਸਾਨੂੰ ਉਹ ਰਸਤਾ ਦੱਸਿਆ ਵੀ ਕਿੱਦਾਂ ਪਹੁੰਚਣਾ। ਤੇ ਜਿਹੜੀ ਅਵਸਥਾ ਵਿਵੇਕ ਦੀ ਅਵਸਥਾ ਹੈ, ਫਸਟ ਪਹਿਲਾ ਵਿਵੇਕ ਹੈ, ਪਹਿਲਾ ਫਸਟ, ਪਹਿਲਾ ਪ੍ਰਥਮ ਵਿਵੇਕ, ਉੱਤਰ ਸਾਧਨ, ਉੱਤਰ ਸਾਧਨ ਕੀ ਹੈ? ਵੈਰਾਗ। ਪਹਿਲਾ ਵਿਵੇਕ, ਉੱਤਰ ਸਾਧਨ ਵੈਰਾਗ। ਵਿਵੇਕ ਹੈ तो ਵੈਰਾਗ ਹੈ, ਵੈਰਾਗ ਹੈ तो ਉਦਾਸ ਹੈ। ऐसे निश्चय का नाम ज्ञान है, ऐसे निश्चय का नाम ज्ञान है। ਸੋ ਗੁਰੂ ਪੁਰਸ਼ਾਂ ਨੇ ਬਹੁਤ ਗਿਆਨ ਸਮੋਇਆ ਹੈ ਤੇ ਇਸ ਨੂੰ ਪੜ੍ਹਾਂਗੇ, ਅਧਿਐਨ ਕਰਾਂਗੇ, ਸਟੱਡੀ ਕਰਾਂਗੇ, ਤਦ ਸਾਨੂੰ ਉਸ ਮਾਲਕ ਦੀ ਰਹਿਮਤ ਦਾ ਪਤਾ ਲੱਗੂਗਾ ਤੇ ਉਹ ਪਰਮਾਤਮਾ ਤੱਕ ਪਹੁੰਚਣਾ ਤੇ ਕਿੱਦਾਂ ਉਹਨੂੰ ਪਾਉਣਾ ਤੇ ਕਿੱਦਾਂ ਉਹਦੇ ਦਰਸ਼ਨ ਕਰਨੇ ਆ ਤੇ ਆਪਣੇ ਜੀਵਨ ਨੂੰ ਸਫਲ ਕਰਨਾ, ਆਪਣੇ ਲਕਸ਼ ਪਰ ਪਹੁੰਚਣਾ ਹੈ।